Chandigarh ਦੇ ਦੋ ਕਲੱਬਾਂ ਦੇ ਬਾਹਰ ਹੋਏ ਬਲਾਸਟ ਮਾਮਲੇ ਦੇ ਵਿੱਚ ਪੁਲਿਸ ਨੇ ਦੋ ਬਦਮਾਸ਼ਾਂ ਦਾ ਐਨਕਾਊਂਟਰ ਕੀਤਾ। ਹਿਸਾਰ ਤੇ Chandigarh ਪੁਲਿਸ ਨੇ ਸਾਂਝੇ ਆਪਰੇਸ਼ਨ ਦੇ ਵਿੱਚ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਜਾਲ ਵਿਛਾਇਆ, ਪਰ ਮੁਲਜ਼ਮਾਂ ਦੇ ਵੱਲੋਂ ਫਾਇਰਿੰਗ ਕਰਨ ਤੇ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ।
Chandigarh 'ਚ ਕਲੱਬਾਂ ਦੇ ਬਾਹਰ ਹੋਏ ਬਲਾਸਟ ਪੁਲਿਸ ਲਈ ਗਲੇ ਦੀ ਹੱਡੀ ਬਣ ਗਏ ਤੇ ਕਈ ਦਿਨਾਂ ਤੋਂ ਬਦਮਾਸ਼ਾਂ ਤੇ ਪੁਲਿਸ 'ਚ ਚੱਲ ਰਿਹਾ ਚੂਹੇ ਬਿੱਲੀ ਦਾ ਖੇਡ ਵੀ ਸੁਰਖੀਆਂ 'ਚ ਰਿਹਾ। ਤੇ Sector 26 'ਚ Bomb ਸੁੱਟਣ ਤੋਂ ਬਾਅਦ ਸੋਸ਼ਲ ਮੀਡੀਆ ਤੇ ਸਾਹਮਣੇ ਆਏ ਗੈਂਗਸਟਰ ਐਂਗਲ ਨੇ ਪੁਲਿਸ ਨੂੰ ਹੱਥਾਂ ਪੈਰਾਂ ਦੀ ਪਾ ਦਿੱਤੀ ਤੇ ਪੁਲਿਸ ਤੋਂ ਲਗਾਤਾਰ ਦੂਰ ਹੋ ਰਹੀਆਂ ਬਦਮਾਸ਼ਾਂ ਦੀਆਂ ਪੈੜਾਂ ਖਤਰੇ ਦੀ ਘੰਟੀ ਸਾਬਿਤ ਹੋ ਰਹੀਆਂ ਸਨ। ਪਰ ਆਖਿਰਕਾਰ ਪੁਲਿਸ ਹੱਥ ਸਫਲਤਾ ਲੱਗ ਹੀ ਗਈ, ਜਦੋਂ ਪੁਲਿਸ ਨੇ ਫਿਲਮੀ ਸਟਾਈਲ 'ਚ ਐਕਸ਼ਨ ਕਰ ਬਦਮਾਸ਼ਾਂ ਨੂੰ ਦਬੋਚ ਲਿਆ। ਦਰਅਸਲ ਮੁਲਜ਼ਮ ਦੇ ਠਿਕਾਣਿਆਂ ਦੀ ਭਾਲ ਕਰਦੇ ਹੋਏ Chandigarh ਪੁਲਿਸ ਨੇ ਹਿਸਾਰ ਦੀ ਐਸਟੀਐਫ ਦੀ ਮਦਦ ਨਾਲ ਜੁਆਇੰਟ ਆਪਰੇਸ਼ਨ ਕੀਤਾ। ਹਿਸਾਰ 'ਚ ਮੁਲਜ਼ਮਾਂ ਤੇ ਪੁਲਿਸ 'ਚ ਮੁੱਠਭੇੜ ਹੋ ਗਈ। ਮੁਲਜ਼ਮਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਤੇ ਫਾਇਰਿੰਗ ਵੀ ਕੀਤੀ। ਬੁਲਟ ਪ੍ਰੂਫ ਜੈਕਟ ਪਹਿਨਣ ਕਾਰਨ ਪੁਲਿਸ ਮੁਲਾਜ਼ਮਾਂ ਦਾ ਬਚਾਅ ਹੋ ਗਿਆ। ਜਦੋਂ ਪੁਲਿਸ ਨੇ ਜਵਾਬੀ ਫਾਇਰਿੰਗ ਕੀਤੀ ਤਾਂ ਲੱਤ 'ਚ ਗੋਲੀ ਲੱਗਣ ਨਾਲ ਬਦਮਾਸ਼ ਢੇਰ ਹੋ ਗਏ, ਜਿਨ੍ਹਾਂ ਨੂੰ ਜ਼ਖਮੀ ਹਾਲਤ 'ਚ ਹਸਪੀਟਲ ਪਹੁੰਚਾਇਆ ਗਿਆ ਤੇ ਪੁਲਿਸ ਨੇ ਮੁਲਜ਼ਮਾਂ ਨੂੰ ਗ੍ਰਿਫਤਾਰ ਵੀ ਕਰ ਲਿਆ। ਡੀਜੀਪੀ Chandigarh ਨੇ ਸੋਸ਼ਲ ਮੀਡੀਆ ਤੇ ਐਨਕਾਊਂਟਰ ਦੀ ਜਾਣਕਾਰੀ ਸਾਂਝੀ ਕਰਦਿਆਂ ਲਿਖਿਆ ਹੈ, Bomb ਧਮਾਕੇ ਮਾਮਲੇ 'ਚ Chandigarh ਪੁਲਿਸ ਨੇ ਹਰਿਆਣਾ ਐਸਟੀਐਫ ਹਿਸਾਰ 'ਚ ਸਾਂਝੇ ਆਪਰੇਸ਼ਨ ਦੌਰਾਨ ਕਾਲਾ ਜਠੇੜੀ ਤੇ ਗੋਲਡੀ ਬਰਾੜ ਗੈਂਗ ਦੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਬਦਮਾਸ਼ਾਂ ਵੱਲੋਂ ਪੁਲਿਸ ਤੇ ਫਾਇਰਿੰਗ ਕੀਤੀ ਗਈ। ਆਤਮ ਰੱਖਿਆ 'ਚ ਪੁਲਿਸ ਵੱਲੋਂ ਕੀਤੀ ਫਾਇਰਿੰਗ 'ਚ ਦੋਵੇਂ ਮੁਲਜ਼ਮਾਂ ਦੀਆਂ ਲੱਤਾਂ 'ਚ ਗੋਲੀਆਂ ਲੱਗੀਆਂ ਨੇ। ਦੱਸ ਦਈਏ ਕਿ Sector 26 'ਚ Bomb ਸੁੱਟਣ ਤੋਂ ਬਾਅਦ ਮੁਲਜ਼ਮ ਪਹਿਲਾਂ Chandigarh ਰਾਹੀਂ ਮੋਹਾਲੀ ਪੁੱਜੇ, ਫਿਰ ਬਨੂੜ ਰਾਹੀਂ ਅੰਬਾਲਾ ਵੱਲ ਤੇ ਟੋਲ ਪਲਾਜ਼ਾ ਤੋਂ ਹਿਸਾਰ ਪਹੁੰਚੇ ਸਨ, ਜਿੱਥੇ ਉਹ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋ ਗਏ। ਕਈ ਦਿਨਾਂ ਦੀ ਗਰਮਾ ਗਰਮੀ ਤੋਂ ਬਾਅਦ ਹੁਣ ਪੁਲਿਸ ਦੇ ਹੱਥ ਮੁਲਜ਼ਮ ਲੱਗ ਗਏ ਨੇ। ਹੁਣ ਇਹ ਦੇਖਣਾ ਹੋਵੇਗਾ ਕਿ ਪੁਲਿਸ ਰਿਮਾਂਡ 'ਚ ਬਦਮਾਸ਼ ਕਿਹੜੇ-ਕਿਹੜੇ ਸੰਪਰਕਾਂ ਤੋਂ ਪਰਦਾ ਚੁੱਕਦੇ ਨੇ। ਹਿਸਾਰ ਤੋਂ ਸੰਦੀਪ ਸੈਣੀ ਤੇ Chandigarh ਤੋਂ ਮਨੋਜ ਰਾਠੀ, News18 Punjab.
ਉਧਰ ਖੰਨਾ ਦੇ ਵਿੱਚ ਇੱਕ ਅਜੀਬ ਮਾਮਲਾ ਵੇਖਣ ਨੂੰ ਮਿਲਿਆ, ਜਿੱਥੇ ਫਰੂਟ ਦੇ ਪੈਸੇ ਮੰਗਣ ਤੇ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ।
ਦੁਕਾਨ ਮਾਲਕ ਤਜਿੰਦਰ ਬੌਬੀ ਨੇ ਸ਼ਾਇਦ ਕਦੇ ਸੋਚਿਆ ਵੀ ਨਹੀਂ ਹੋਵੇਗਾ ਕਿ ਆਪਣੇ ਹੱਕ ਦੇ ਪੈਸੇ ਮੰਗਣ ਤੇ ਉਸ ਨੂੰ ਜਾਨ ਤੋਂ ਹੱਥ ਧੋਣਾ ਪਵੇਗਾ।
ਕਿਵੇਂ ਪੈਸਿਆਂ ਦੇ ਹੋਏ ਝਗੜੇ ਨੇ ਇੱਕ ਘਰ 'ਚ ਸੱਥਰ ਵਿਛਾ ਦਿੱਤਾ ਹੈ। ਪੈਸੇ ਵੀ ਜ਼ਿਆਦਾ ਨਹੀਂ ਸਨ, ਬਸ ਇੱਕ ਦਰਜਨ ਕੇਲਿਆਂ ਨੂੰ ਲੈ ਕੇ ਵਿਅਕਤੀ ਨੂੰ ਆਪਣੀ ਜਾਨ ਗਵਾਉਣੀ ਪਈ ਹੈ। ਮਾਮਲਾ ਖੰਨਾ ਦੇ ਪਿੰਡ ਬੀਜਾ ਦਾ ਹੈ, ਜਿੱਥੇ ਸ਼ੁੱਕਰਵਾਰ ਰਾਤ ਨੂੰ ਫਲਾਂ ਦੀ ਦੁਕਾਨ ਤੋਂ ਇੱਕ ਵਿਅਕਤੀ ਕੇਲੇ ਚੁੱਕ ਕੇ ਖਾਣ ਲੱਗ ਗਿਆ। ਜਦੋਂ ਦੁਕਾਨ ਤੇ ਮੌਜੂਦ ਕਾਮੇ ਨੇ ਪੈਸੇ ਮੰਗੇ ਤਾਂ ਵਿਅਕਤੀ ਨੇ ਛੋਟੀ ਜਿਹੀ ਗੱਲ ਨੂੰ ਲੈ ਕੇ ਝਗੜਾ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਉਹ ਆਪਣੇ ਪੁੱਤਰ ਤੇ ਹੋਰ ਸਾਥੀਆਂ ਨੂੰ ਬੁਲਾ ਕੇ ਨੌਜਵਾਨ ਨਾਲ ਕੁੱਟਮਾਰ ਕਰਨ ਲੱਗਾ। ਜਦੋਂ ਨੌਜਵਾਨ ਨੇ ਝਗੜੇ ਦੀ ਜਾਣਕਾਰੀ ਦੁਕਾਨ ਮਾਲਕ ਤੇਜਿੰਦਰ ਬੌਬੀ ਨੂੰ ਦਿੱਤੀ ਤਾਂ ਮੌਕੇ ਤੇ ਪਹੁੰਚੇ ਤੇਜਿੰਦਰ ਬੌਬੀ ਨਾਲ ਵੀ ਹਮਲਾਵਰ ਕੁੱਟਮਾਰ ਕਰਨ ਲੱਗੇ। ਇਸ ਦੌਰਾਨ ਜ਼ਖਮੀ ਹੋਣ ਨਾਲ ਦੁਕਾਨ ਮਾਲਕ ਦੀ ਮੌਕੇ ਤੇ ਹੀ ਮੌਤ ਹੋ ਗਈ।
लोग बोला कि दर्जन केला दे दो। मैं उसको बोला कि एक दो पीस खाना है तो खा लो। बोला कि पैसे दूंगा नहीं। इसके बाद वो अपने मुंडे को फ़ोन कर दिया। मैं बॉबी अंकल को, जिसका फ्रूट का दुकान है, मैं उसको फ़ोन किया कि आ जाने के लिए। तो जब तक वो आया, उसका मुंडा भी आया। वो इस सर पे मारा है ऐसे मुक्का, इसके बाद इस पे भी मारा है, लात से यहाँ पे भी मारा है जी। माल ही तो तक उसी टाइम ख़त्म हो गया। मेरे को भी आँख पे मारा है जी, सर पे मारा है, इसके बाद मेरे को भी यहाँ पे मारा है जी।
ਕਤਲ ਦੀ ਜਾਣਕਾਰੀ ਮਿਲਣ ਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹਦੇ ਬੌਬੀ ਦੇ ਉੱਥੇ ਮੁੰਡਾ ਕੰਮ ਕਰਦਾ ਸੀਗਾ, ਉਹਦਾ ਕਿਤੇ ਕੋਈ ਕਹਾ ਸੁਣੀ ਹੋਈ ਹੈ ਕੇਲਿਆਂ ਨੂੰ ਲੈ ਕੇ, ਉੱਥੇ ਥੋੜੀ ਹੱਥਾਪਾਈ ਹੋਈ ਹੈ। ਬੌਬੀ ਜੋ ਉਹਦਾ ਦੱਸ ਰਹੇ ਆ ਵੀ ਹਾਰਟ ਪੇਸ਼ੈਂਟ ਸੀ, ਸਟੰਟ ਵਗੈਰਾ ਪਏ ਹੋਏ ਸੀ। ਉੱਥੋਂ ਚੱਲ ਕੇ ਆਇਆ, ਜਿਵੇਂ ਕਿ ਕੈਮਰਿਆਂ ਦੀ ਫੁਟੇਜ ਦੇਖਿਆ ਸੀ, ਥੋੜੀ ਦੂਰ ਆ ਕੇ ਸੜਕ ਕ੍ਰਾਸ ਕਰਕੇ ਕਲੈਪਸ ਕਰ ਗਿਆ। ਲੜਕਾ ਥੋੜੇ ਸ਼ੌਕ 'ਚ ਹੈ, ਉਹਦਾ ਬਿਆਨ ਲਿਖਦੇ ਆ, ਜੈਸਾ ਬਿਆਨ ਲਿਖਾਉਣਗੇ ਉਸ ਕਰ।
ਦੱਸ ਦਈਏ ਕਿ ਮ੍ਰਿਤਕ ਤੇਜਿੰਦਰ ਬੌਬੀ ਦਿਲ ਦਾ ਮਰੀਜ਼ ਸੀ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਮਾਮਲੇ 'ਚ ਕੀ ਕਾਰਵਾਈ ਕਰਦੀ ਹੈ ਤੇ ਮੁਲਜ਼ਮਾਂ ਤੇ ਕੀ ਐਕਸ਼ਨ ਲੈਂਦੀ ਹੈ। ਖੰਨਾ ਤੋਂ ਗੁਰਦੀਪ ਸਿੰਘ, News18 Punjab.
ਅੱਗੇ ਵਧਾਂਗੇ, ਤੁਹਾਨੂੰ ਗੱਲ ਕਰਾਂਗੇ ਮਾਨਸਾ ਦੀ, ਜਿੱਥੇ ਦੇ ਪਿੰਡ ਜਵਾਹਰਕੇ ਦੇ ਵਾਸੀਆਂ ਵੱਲੋਂ ਪਿੰਡ ਦੇ ਲਈ ਕੁਝ ਫਰਮਾਨ ਮਤੇ ਦੇ ਰੂਪ ਦੇ ਵਿੱਚ ਪਾਸ ਕੀਤੇ ਗਏ। ਇਹਨਾਂ ਦੇ ਵਿੱਚ ਬਕਾਇਦਾ ਲਿਖਿਆ ਜਾਂਦਾ ਹੈ ਕਿ ਇਹਨਾਂ ਨੂੰ ਨਾ ਮੰਨਣ ਵਾਲੇ ਨੂੰ ਪਿੰਡ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਵੇਗਾ।
ਸਾਡੇ ਆਪਣੇ ਨੇ ਰੂਲ, ਆਪਣੇ ਅਸੂਲ। ਪਿੰਡ 'ਚ ਰਹਿਣਾ ਏ ਤਾਂ ਮੰਨਣੀ ਪਵੇਗੀ, ਨਹੀਂ ਮੰਨਣੀ ਤਾਂ ਛੱਡ ਦਿਓ ਪਿੰਡ। ਇਹ ਹੈ ਮਾਨਸਾ ਦਾ ਪਿੰਡ ਜਵਾਹਰਕੇ, ਜਿੱਥੇ ਦੇ ਵਾਸੀਆਂ ਦੇ ਹੁਣ ਆਪਣੇ ਹੀ ਰੂਲ ਹੋਣਗੇ ਤੇ ਆਪਣੇ ਹੀ ਅਸੂਲ, ਤੇ ਇਹਨਾਂ ਰੂਲਸ ਦੀ ਉਲੰਘਣਾ ਕਰਨ ਵਾਲੇ ਨੂੰ ਦੇ ਦਿੱਤਾ ਜਾਵੇਗਾ ਪਿੰਡ ਨਿਕਾਲਾ। ਜੀ ਹਾਂ, ਇਹ ਪਿੰਡ ਦੇ ਲੋਕਾਂ ਵੱਲੋਂ ਕੁਝ ਮਤੇ ਪਾਸ ਕਰ ਦਿੱਤੇ ਗਏ ਨੇ, ਜਿਸ ਦੀ ਇੱਕ ਲੰਬੀ ਲਿਸਟ ਬਣਾਈ ਗਈ ਹੈ। ਪਰ ਇਹਨਾਂ ਚੋਂ ਇੱਕ ਸੀ ਸਭ ਤੋਂ ਧਿਆਨ ਖਿੱਚਵਾਂ ਮਤਾ, ਜਿਸ ਅਨੁਸਾਰ ਪਿੰਡ ਦਾ ਕੋਈ ਵੀ ਵਾਸੀ, ਚਾਹੇ ਉਹ ਮੁੰਡਾ ਹੋਵੇ ਜਾਂ ਕੁੜੀ, ਕਿਸੇ ਵੀ ਪ੍ਰਵਾਸੀ ਨਾਲ ਵਿਆਹ ਨਹੀਂ ਕਰਵਾ ਸਕੇਗਾ ਤੇ ਜੇ ਉਹ ਕਿਸੇ ਬਾਹਰੀ ਰਾਜ ਦੇ ਸ਼ਖਸ ਨਾਲ ਵਿਆਹ ਕਰਾਉਂਦਾ ਹੈ ਤਾਂ ਉਸ ਨੂੰ ਪਿੰਡ ਛੱਡਣਾ ਪਵੇਗਾ। ਇਸ ਤੋਂ ਇਲਾਵਾ ਪਿੰਡ 'ਚ ਹੀ ਕਿਸੇ ਵਿਅਕਤੀ ਨਾਲ ਵੀ ਉਹ ਵਿਆਹ ਨਹੀਂ ਕਰਵਾ ਸਕੇਗਾ।
ਪੰਚਾਇਤ ਨੇ ਬਾਈ ਜੀ ਬਹੁਤ ਵਧੀਆ ਫੈਸਲਾ ਕੀਤਾ। ਜੇ ਫੈਸਲੇ ਕਰਾਂਗੇ ਆਪਾਂ, ਹਰੇਕ ਪਿੰਡ 'ਚ ਇਹ ਫੈਸਲੇ ਚੱਲਣਗੇ, ਫੇਰ ਹੀ ਆਪਣਾ ਪੰਜਾਬ ਨੂੰ ਆਪਾਂ ਬਚਾ ਸਕਦੇ ਹਾਂ, ਕਿਉਂਕਿ ਨੌਜਵਾਨ ਜਿਹੜਾ ਖੂਨ ਹੁੰਦਾ ਇਹਨੂੰ ਇੰਨੀ ਅਕਲ ਨਹੀਂ ਹੁੰਦੀ, ਜਜ਼ਬਾਤੀ ਹੋ ਕੇ ਫੈਸਲੇ ਲੈ ਲੈਂਦੇ ਆ, ਜਿਹੜੇ ਫੈਸਲੇ ਬਾਅਦ 'ਚ ਜਾ ਕੇ ਆਪਾਂ ਨੂੰ ਬਹੁਤ ਨੁਕਸਾਨ ਦਿੰਦੇ ਨੇ, ਕਿਉਂਕਿ ਬਾਅਦ 'ਚ ਜਵਾਕ ਹੁੰਦੇ ਨੇ। ਠੀਕ ਹੈ, ਪਿੰਡ 'ਚ ਮੰਨ ਲਓ ਪਿੰਡ ਦਾ ਮੁੰਡਾ ਪਿੰਡ ਦੀ ਕੁੜੀ ਨਾਲ ਹੀ ਵਿਆਹ ਹੀ ਕਰਾਈ ਜਾਂਦਾ, ਮੁੜ ਕੇ ਨਾਨਕੇ ਕਿੱਥੇ ਰਹਿ ਜਾਂਦੇ ਆ। ਇਹ ਚੀਜ਼ਾਂ ਬਹੁਤ ਸੋਚਣ ਵਾਲੀਆਂ ਹੁੰਦੀਆਂ ਜਿਹੜੀਆਂ ਸਿਆਣੇ ਬਜ਼ੁਰਗ ਹੀ ਸੋਚ ਸਕਦੇ ਆ। ਪੰਚਾਇਤਾਂ ਆਪਾਂ ਇਸੇ ਕਰਕੇ ਚੁਣਨੀਆਂ ਵੀ ਪਿੰਡ 'ਚ ਚੰਗੇ ਫੈਸਲੇ ਲੈਣ।
ਪਿੰਡ ਦੇ ਵਿਕਾਸ ਲਈ ਤੇ ਮਾਹੌਲ ਨੂੰ ਚੰਗਾ ਕਰਨ ਲਈ ਪਿੰਡ ਦੀ ਪੰਚਾਇਤ ਵੱਲੋਂ ਕਈ ਮਤੇ ਪਾਸ ਕੀਤੇ ਗਏ ਨੇ, ਜਿਨ੍ਹਾਂ ਚੋਂ ਕੁਝ ਤਾਂ ਇਹ ਨੇ ਕਿ ਪਿੰਡ 'ਚ ਵਿਆਹ ਕਰਾਉਣ ਵਾਲੇ ਨੂੰ ਪਿੰਡ ਛੱਡਣਾ ਹੋਵੇਗਾ। ਪਿੰਡ ਦੇ ਮੁੰਡੇ ਕੁੜੀ ਆਪਸ 'ਚ ਵਿਆਹ ਨਹੀਂ ਕਰ ਸਕਣਗੇ। ਉੱਥੇ ਹੀ ਪ੍ਰਵਾਸੀ ਨਾਲ ਵਿਆਹ ਕਰਾਇਆ ਤਾਂ ਵੀ ਪਿੰਡ 'ਚ ਰਹਿਣ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ। ਨਾਲ ਹੀ ਚਿੱਟਾ ਵੇਚਣ ਵਾਲੇ ਦਾ ਵੀ ਪਿੰਡ ਵੱਲੋਂ ਬਾਈਕਾਟ ਕੀਤਾ ਜਾਵੇਗਾ। ਨਸ਼ਾ ਵੇਚਣ ਵਾਲਿਆਂ ਦਾ ਪਿੰਡ ਵੱਲੋਂ ਡਟਵਾਂ ਵਿਰੋਧ ਹੋਵੇਗਾ। ਨਾਲ ਹੀ ਨਸ਼ਾ ਕਰਨ ਵਾਲੇ ਪੰਚਾਇਤ ਮੈਂਬਰ ਦੀ ਵੀ ਆਪਣੀ ਜ਼ਿੰਮੇਵਾਰੀ ਹੋਵੇਗੀ। ਉੱਥੇ ਹੀ ਸਕੂਲ ਦੇ ਵਿਦਿਆਰਥੀਆਂ ਨੂੰ ਕੋਈ ਵੀ ਦੁਕਾਨਦਾਰ ਤੰਬਾਕੂ ਜਿਹਾ ਨਸ਼ਾ ਨਹੀਂ ਵੇਚੇਗਾ। ਪਿੰਡ ਵਾਲਿਆਂ ਦਾ ਮੰਨਣਾ ਹੈ ਕਿ ਪ੍ਰਵਾਸੀਆਂ ਦੇ ਕਾਰਨ ਪਿੰਡ ਦਾ ਮਾਹੌਲ ਖਰਾਬ ਹੁੰਦਾ ਹੈ ਤੇ ਕੋਈ ਅਣਸੁਖਾਵੀਂ ਘਟਨਾ ਤੋਂ ਬਚਣ ਲਈ ਇਹ ਮਤੇ ਜ਼ਰੂਰੀ ਨੇ।
ਪ੍ਰਵਾਸੀ ਇੱਥੇ ਆ ਕੇ ਧੱਕਾ ਬਹੁਤ ਕਰ ਰਹੇ ਪੰਜਾਬੀਆਂ ਨਾਲ, ਠੀਕ ਹੈ ਜੀ, ਜੋ ਬਰਦਾਸ਼ਤ ਕਰਨ ਯੋਗ ਨਹੀਂ ਆ। ਇੱਕ ਤਾਂ ਨਸ਼ੇ ਦਾ ਬਹੁਤ ਜ਼ਿਆਦਾ ਘਾਣ ਹੋ ਰਿਹਾ ਪੰਜਾਬ ਦਾ ਜੀ ਨਸ਼ੇ ਕਾਰਨ, ਇਹ ਤੇ ਰੋਕ ਲਾਈਏ ਵਧੀਆ ਜੀ। ਪਿੰਡਾਂ ਵੱਲੋਂ ਇਹ ਫੈਸਲੇ ਹੋਣਗੇ ਤਾਂ ਬਹੁਤ ਵਧੀਆ ਗੱਲ ਹੈ।
ਪਿੰਡ ਵਾਲਿਆਂ ਵੱਲੋਂ ਇਹ ਮਤੇ ਤਾਂ ਪਾ ਦਿੱਤੇ ਗਏ ਨੇ, ਇਹਨਾਂ ਤੇ ਅਮਲ ਕਿੰਨਾ ਕੁ ਹੁੰਦਾ ਹੈ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਪਿੰਡ ਵਾਲਿਆਂ ਦੇ ਇਹ ਫਰਮਾਨ ਸੋਚਣ ਤੇ ਮਜਬੂਰ ਜ਼ਰੂਰ ਕਰਦੇ ਨੇ ਕਿ ਅੱਜ ਦੇ ਮਾਹੌਲ 'ਚ ਜਦ ਪੰਜਾਬ 'ਚ ਪ੍ਰਵਾਸੀਆਂ ਦੀ ਗਿਣਤੀ ਵੱਧ ਰਹੀ ਹੈ ਤਾਂ ਅਜਿਹੇ ਮਤਿਆਂ ਦਾ ਕੀ ਅਸਰ ਪਵੇਗਾ। News18 ਲਈ ਮਾਨਸਾ ਤੋਂ ਬਲਦੇਵ ਸ਼ਰਮਾ ਦੀ ਰਿਪੋਰਟ।
ਅਗਲੀ ਖਬਰ ਪਟਿਆਲਾ ਦੇ ਨਾਲ ਜੁੜੀ ਹੋਈ ਹੈ, ਜਿੱਥੇ ਇੱਕ ਜਾਂਬਾਜ਼ ਸਿਲੰਡਰ ਡਿਲੀਵਰੀ ਮੈਨ ਵੇਖਣ ਨੂੰ ਮਿਲਿਆ ਹੈ, ਜਿਸ ਦਾ ਕਿ ਸਿਲੰਡਰ ਚੋਰੀ ਹੋਇਆ ਤਾਂ ਉਸਨੇ ਪੂਰੀ ਵਾਹ ਲਗਾ ਦਿੱਤੀ ਉਸ ਸਿਲੰਡਰ ਨੂੰ ਬਚਾਉਣ ਦੀ। ਹਾਲਾਂਕਿ ਚੋਰ ਹੱਥੋਂ ਨਿਕਲ ਗਿਆ।
ਤਸਵੀਰਾਂ ਨੇ ਪਟਿਆਲਾ ਦੇ ਸੂਈ ਗ੍ਰਾਮ ਮੁਹੱਲੇ ਦੀਆਂ, ਜਿੱਥੇ ਸੜਕ ਤੋਂ ਲੰਘਦੇ ਇੱਕ ਚੋਰ ਦੀ ਨਜ਼ਰ ਬਿਨਾਂ ਮਾਲਕ ਦੇ ਖੜੀ ਸਿਲੰਡਰਾਂ ਦੀ ਰੇਹੜੀ ਤੇ ਪੈਂਦੀ ਹੈ ਅਤੇ ਮੌਕਾ ਦੇਖ ਕੇ ਇਹ ਚੋਰ ਅੰਗੜਾਈਆਂ ਲੈਂਦਾ ਲੈਂਦਾ ਇੱਧਰ ਉੱਧਰ ਦੇਖਦਾ ਹੈ ਅਤੇ ਸਿਲੰਡਰ ਲੈ ਕੇ 9 ਤੋਂ 11 ਹੋ ਜਾਂਦਾ ਹੈ। ਪਰ ਘਰ ਦੇ ਵਿੱਚ ਸਿਲੰਡਰ ਦੇਣ ਗਿਆ ਡਿਲੀਵਰੀ ਮੈਨ ਚੋਰ ਨੂੰ ਦੇਖਦੇ ਹੀ ਹਰਕਤ ਦੇ ਵਿੱਚ ਆਇਆ ਅਤੇ ਚੋਰ ਦੇ ਪਿੱਛੇ ਭੱਜਣ ਲੱਗਿਆ। ਸਿਲੰਡਰ ਨੂੰ ਤਾਂ ਉਸ ਦਾ ਹੱਥ ਨਹੀਂ ਪਿਆ, ਪਰ ਚੋਰ ਦੇ ਗਲੇ ਨੂੰ ਜ਼ਰੂਰ ਪੈ ਗਿਆ। ਡਿਲੀਵਰੀ ਮੈਨ ਨੇ ਚੋਰ ਨੂੰ ਰੋਕਣ ਦੀ ਕੋਸ਼ਿਸ਼ ਤਾਂ ਬਹੁਤ ਕੀਤੀ, ਪਰ ਚੋਰ ਨੇ ਮੋਟਰਸਾਈਕਲ ਹੋਰ ਤੇਜ਼ ਕਰ ਦਿੱਤਾ ਅਤੇ ਫਿਰ ਗਲੀਆਂ ਵਿੱਚ ਉਸ ਨੂੰ ਘੜੀਸਦਾ ਆਪਣੇ ਨਾਲ ਲੈ ਗਿਆ। ਇਹ ਡਿਲੀਵਰੀ ਮੈਨ ਗਲੀਆਂ ਦੇ ਵਿੱਚ ਚੋਰ ਚੋਰ ਤਾਂ ਚਲਾਉਂਦਾ ਰਿਹਾ, ਪਰ ਕਿਸੇ ਨੇ ਉਸ ਦੀ ਆਵਾਜ਼ ਨਾ ਸੁਣੀ ਅਤੇ ਨਾ ਹੀ ਕੋਈ ਉਸ ਨੂੰ ਬਚਾਉਣ ਦੇ ਲਈ ਆਇਆ। ਉੱਥੇ ਹੀ ਸਿਲੰਡਰ ਏਜੰਸੀ ਦੇ ਵਰਕਰਾਂ ਨੇ ਇਸ ਘਟਨਾ ਤੇ ਗੁੱਸਾ ਜ਼ਾਹਰ ਕੀਤਾ ਹੈ ਕਿ ਉਹਨਾਂ ਦੀ ਮਦਦ ਲਈ ਤਾਂ ਕੋਈ ਨਹੀਂ ਆਉਂਦਾ, ਪਰ ਭਰਪਾਈ ਉਹਨਾਂ ਨੂੰ ਹੀ ਕਰਨੀ ਪੈਂਦੀ ਹੈ।
ਕੱਲ੍ਹ ਇਹ ਸਾਡੇ ਵਰਕਰ ਦਾ ਸਿਲੰਡਰ ਚੋਰੀ ਹੋਇਆ ਕੋਈ 2:15 ਵਜੇ। ਇਹ ਬੰਦਾ ਸਿਲੰਡਰ ਬਾਹਰ ਰੇਹੜੀ ਖੜਾ ਕੇ ਸਿਲੰਡਰ ਲਾਣ ਗਿਆ ਅੰਦਰ। ਇਹ 2-3 ਮਿੰਟ ਲਾ ਲਓ, ਇੰਨੇ ਗਲੀ ਚੋਂ ਦੇਖਿਆ, ਇਹ ਵਿਚਾਰਾ ਸਿਲੰਡਰ ਰੱਖ ਕੇ ਚੋਰ ਨੇ ਸਿਲੰਡਰ ਚੱਕਿਆ ਤਾਂ ਅੱਗੇ ਮੋਟਰਸਾਈਕਲ ਤੇ ਰੱਖਿਆ। ਇਹ ਉੱਥੋਂ ਭੱਜਿਆ ਤਾਂ ਚੋਰ ਦੇ ਨਾ ਪਿੱਛੋਂ ਗਲਾਮਾ ਫੜ ਲਿਆ, ਇਹਨੂੰ ਚੋਰ ਨਾਲੇ ਘੜੀਸ ਕੇ ਲੈ ਗਿਆ। ਇਹਦਾ ਵਿਚਾਰੇ ਦਾ ਸੱਟਾ ਲੱਗਿਆ, 4000 ਦਾ ਸਾਡਾ ਨੁਕਸਾਨ ਹੋ ਗਿਆ। ਨਾ ਸਾਡਾ ਕੋਈ ਮਾਲਕ ਸੁਣਦਾ, ਨਾ ਕੋਈ ਸਾਡਾ ਪ੍ਰਸ਼ਾਸਨ ਸੁਣਦਾ।
ਚੋਰੀ ਦੀਆਂ ਅਜਿਹੀਆਂ ਵਾਰਦਾਤਾਂ ਆਏ ਦਿਨ ਵਾਪਰਦੀਆਂ ਨੇ, ਪਰ ਇਹਨਾਂ ਤੇ ਨਜ਼ਰ ਰੱਖਣ ਦੇ ਲਈ ਜਿਸ ਤਰੀਕੇ ਦੀ ਸਖਤੀ ਹੋਣੀ ਚਾਹੀਦੀ ਹੈ, ਉਸ ਤਰੀਕੇ ਦੀ ਸਖਤੀ ਨਜ਼ਰ ਨਹੀਂ ਆਉਂਦੀ। ਪਟਿਆਲਾ ਤੋਂ ਮਨੋਜ ਸ਼ਰਮਾ, News18.
ਉਧਰ ਕਾਰ ਦੇ ਬੋਨਟ ਤੇ ਲਟਕ ਰਹੇ ਨੌਜਵਾਨ ਦੀ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ ਕਾਰ ਸਵਾਰਾਂ ਦੇ ਵੱਲੋਂ ਨੌਜਵਾਨ ਨੂੰ 1.5 ਕਿਲੋਮੀਟਰ ਤੱਕ ਘਸੀਟ ਕੇ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ।
ਕਾਰ ਦੇ ਬੋਨਟ ਤੇ ਲਟਕ ਰਿਹਾ ਨੌਜਵਾਨ, ਤੇਜ਼ ਰਫ਼ਤਾਰ 'ਚ ਰਿਹਾਇਸ਼ੀ ਇਲਾਕਿਆਂ 'ਚੋਂ ਗੁਜ਼ਰ ਰਹੀ ਕਾਰ, ਸੜਕ ਤੇ ਘਸੀਟ ਹੋ ਰਿਹਾ ਨੌਜਵਾਨ ਤੇ ਵਾਰ-ਵਾਰ ਸ਼ੀਸ਼ੇ ਤੇ ਹੱਥ ਮਾਰ ਕੇ ਕਾਰ ਰੋਕਣ ਲਈ ਕਹਿ ਰਿਹਾ ਨੌਜਵਾਨ। ਇਹ ਦੇਖਣ ਨੂੰ ਮਿਲਿਆ ਪਠਾਨਕੋਟ ਦੀਆਂ ਸੜਕਾਂ ਤੇ, ਜਿੱਥੇ ਕਾਰ ਸਵਾਰ ਨੌਜਵਾਨ ਨੂੰ 1.5 ਕਿਲੋਮੀਟਰ ਤੱਕ ਘਸੀਟ ਕੇ ਲੈ ਗਏ। ਦਰਅਸਲ ਟੂਰ ਐਂਡ ਟਰੈਵਲ ਦੇ ਕੰਮ ਕਰਨ ਵਾਲੇ ਨੌਜਵਾਨ ਨੂੰ ਕਾਰ ਨੇ ਫੇਟ ਮਾਰ ਦਿੱਤੀ ਤੇ ਜਦੋਂ ਨੌਜਵਾਨ ਨੇ ਕਾਰ ਸਵਾਰ ਦਾ ਵਿਰੋਧ ਕੀਤਾ ਤਾਂ ਕਾਰ ਸਵਾਰ ਨੇ ਨੌਜਵਾਨ ਤੋਂ ਸੋਨੇ ਦੀ ਚੈਨ ਹੀ ਝਪਟ ਲਈ ਤੇ ਹੱਥੋਂ ਪਾਈ ਕਰਨ ਲੱਗੇ। ਜਦ ਨੌਜਵਾਨ ਨੇ ਕਾਰ ਸਵਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਕਾਰ ਰੋਕਣ ਦੀ ਬਜਾਏ ਅੱਗੇ ਖੜੇ ਨੌਜਵਾਨ ਤੇ ਹੀ ਕਾਰ ਚੜਾ ਦਿੱਤੀ। ਬਚਾਅ 'ਚ ਨੌਜਵਾਨ ਨੇ ਜਦੋਂ ਬੋਨਟ ਦਾ ਸਹਾਰਾ ਲਿਆ ਤਾਂ ਲੁਟੇਰੇ ਬੋਨਟ ਤੇ ਬਿਠਾ ਕੇ ਉਸ ਨੂੰ ਦੂਰ ਤੱਕ ਘਸੀਟਦੇ ਲੈ ਗਏ।
ਮੈਂ ਟੂਰ ਐਂਡ ਟਰੈਵਲ ਦਾ ਕਰਦਾ ਕੰਮ ਅਤੇ ਆਪਣੇ ਮੈਂ ਦਫ਼ਤਰ ਵਾਲੀ ਸਾਈਡ ਨੂੰ ਜਾ ਰਿਹਾ ਸੀਗਾ। ਉੱਥੇ ਇੱਕ ਕਾਰ ਵਾਲੇ ਨੇ ਫੇਟ ਮਾਰੀ ਹੈ ਅਤੇ ਉੱਤੇ ਖੋਹ ਕੀਤੀ ਇਹਨਾਂ ਨੇ, ਮੇਰੀ ਚੈਨੀ ਵੀ ਲੈ ਗਏ ਹੈ, ਫੋਨ ਵੀ ਖੋਹਣ ਦੀ ਕੋਸ਼ਿਸ਼ ਕਰ ਰਹੇ ਸੀ, ਫੋਨ ਫੜ ਲਿਆ ਮੈਂ। ਬਾਅਦ ਵਿੱਚ ਇਹਨਾਂ ਨੇ ਫੇਰ ਮੈਨੂੰ ਗੱਡੀ ਦੇ ਉੱਤੇ ਚੁੱਕ ਕੇ ਬੋਨਟ ਦੇ ਉੱਤੇ ਫਿਰ ਉਹ ਕਾਫੀ ਦੂਰ ਤੱਕ ਘੜੀਸਦੇ ਲੈ ਗਏ ਹੈ। ਉੱਥੋਂ ਉਹਨਾਂ ਨੇ ਸੁੱਟ ਤੇ ਫਿਰ ਇਹ ਉੱਥੋਂ ਗੱਡੀ ਭਜਾ ਕੇ ਲੈ ਗਏ ਹੈ।
ਪੁਲਿਸ ਮੁਤਾਬਕ ਪੀੜਤ ਦੇ ਬਿਆਨ ਦਰਜ ਕਰ ਅਗਲੀ ਕਾਰਵਾਈ ਕੀਤੀ ਜਾਵੇਗੀ। ਫਿਲਹਾਲ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਸਾਨੂੰ ਨਾ ਕੱਲ੍ਹ ਕੰਪਲੇਂਟ ਰਿਸੀਵ ਹੋਈ ਕਿ ਦੋ ਲੜਕੇ ਇੱਕ ਸਵਿਫਟ ਕਾਰ 'ਤੇ ਆ ਰਹੇ ਸੀ, ਜਿਨ੍ਹਾਂ ਨੇ ਬਾਈਕ ਵਾਲੇ ਲੜਕੇ ਨੂੰ ਹਿੱਟ ਕੀਤਾ ਤੇ ਉਹਨੂੰ ਘਸੀਟਦੇ ਹੋਏ ਜੀ ਚੱਕੀ ਪੁਲ ਵਾਲੀ ਸਾਈਡ 'ਤੇ ਲੈ ਗਏ। ਤੇ ਇਹ ਸਾਨੂੰ ਕੰਪਲੇਂਟ ਰਿਸੀਵ ਹੋ ਚੁੱਕੀ ਹੈ ਤੇ ਅਸੀਂ ਮੁਦਈ ਦੀ ਸਟੇਟਮੈਂਟ ਲੈ ਕੇ ਤੇ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਊਗੀ ਜੀ।
ਕੋਈ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ?
ਹਾਂਜੀ, ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਉਹ ਫੈਕਟਸ ਵੈਰੀਫਾਈ ਕੀਤੇ ਜਾ ਰਹੇ ਨੇ।
ਲੜਕੇ ਵੱਲੋਂ ਇਹ ਵੀ ਕਿਹਾ ਗਿਆ ਕਿ ਕੋਈ ਉਹਨਾਂ ਸਨੈਚਿੰਗ ਵਗੈਰਾ ਵੀ ਕੀਤੀ ਗਈ ਹੈ, ਮੋਬਾਈਲ ਵਗੈਰਾ ਔਰ ਚੇਨ ਖੋਹਣ ਦੀ ਕੋਸ਼ਿਸ਼ ਕੀਤੀ ਗਈ ਹੈ।
ਹਾਂਜੀ, ਇੱਦਾਂ ਦੀ ਗੱਲ ਕੋਈ ਸਾਹਮਣੇ ਆਈ, ਬਟ ਅਗਰ ਇੱਦਾਂ ਦੀ ਗੱਲ ਹੋ ਗਈ, ਉਹ ਫੈਕਟਸ ਵੈਰੀਫਾਈ ਕਰਕੇ ਜੋ ਬਣਦੀ ਕਾਰਵਾਈ ਉਹ ਕੀਤੀ ਜਾਊਗੀ।
ਦੱਸ ਦਈਏ ਕਿ ਜ਼ਖਮੀ ਨੌਜਵਾਨ ਨੇ ਪੁਲਿਸ ਵਿਭਾਗ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ ਤੇ ਮੰਗ ਕੀਤੀ ਹੈ ਕਿ ਮੁਲਜ਼ਮਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਸਖਤ ਕਾਰਵਾਈ ਕੀਤੀ ਜਾਵੇ। ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਜਾਂਚ 'ਚ ਕੀ ਸਾਹਮਣੇ ਆਉਂਦਾ ਹੈ। News18 ਲਈ ਪਠਾਨਕੋਟ ਤੋਂ ਸੁਖਜਿੰਦਰ ਕੁਮਾਰ ਦੀ ਰਿਪੋਰਟ।
ਹੁਣ ਗੱਲ ਹੋਵੇਗੀ ਹਿਮਾਚਲ ਦੀ। ਸਮੋਸਿਆਂ ਤੋਂ ਬਾਅਦ ਹਿਮਾਚਲ ਸਰਕਾਰ ਹੁਣ ਟਰੱਕ ਦੇ ਵਿਵਾਦ ਦੇ ਵਿੱਚ ਫਸਦੀ ਹੋਈ ਨਜ਼ਰ ਆ ਰਹੀ ਹੈ। ਇਤਿਹਾਸਕ ਰਿਜ ਮੈਦਾਨ ਤੇ ਰਾਤ ਵੇਲੇ ਲੋਡਡ ਟਰੱਕ ਨਜ਼ਰ ਆਏ, ਜਿੱਥੇ ਸਿਰਫ ਐਂਬੂਲੈਂਸ ਜਾਣ ਦੀ ਹੀ ਇਜਾਜ਼ਤ ਹੈ।
ਸਮੋਸਿਆਂ ਦੀ ਕੰਟਰੋਵਰਸੀ ਹਾਲੇ ਖਤਮ ਨਹੀਂ ਹੋਈ ਸੀ ਕਿ ਹਿਮਾਚਲ ਸਰਕਾਰ ਦੇ ਨਾਮ ਨਾਲ ਇੱਕ ਹੋਰ ਨਵਾਂ ਵਿਵਾਦ ਜੁੜ ਗਿਆ ਤੇ ਹੁਣ ਵਿਵਾਦ ਜੁੜਿਆ ਹੈ ਟਰੱਕਾਂ ਦਾ। ਜੀ ਹਾਂ, ਇੱਕ ਵਾਰ ਜ਼ਰਾ ਇਹ ਰੀਲ ਵਾਲੀ ਵੀਡੀਓ ਦੇਖੋ। ਇਹ ਕੋਈ ਹਾਈਵੇ ਨਹੀਂ ਹੈ, ਬਲਕਿ ਸ਼ਿਮਲਾ ਦਾ ਰਿਜ ਮੈਦਾਨ ਹੈ, ਜਿੱਥੇ ਅੱਜ ਤੱਕ ਕੋਈ ਵਾਹਨ ਨਹੀਂ ਦੇਖਿਆ ਗਿਆ, ਇੱਥੋਂ ਤੱਕ ਕਿ ਸਾਈਕਲ ਵੀ ਨਹੀਂ। ਪਰ ਅੱਧੀ ਰਾਤ ਇਸ ਇਤਿਹਾਸਿਕ ਮੈਦਾਨ ਤੇ ਟਰੱਕ ਚੱਲਦੇ ਦਿਖਾਈ ਦਿੱਤੇ, ਉਹ ਵੀ ਲੋਡਡ ਟਰੱਕ। ਇੱਕ ਵਾਰ ਨਹੀਂ, ਕਈ ਵਾਰ ਇਹਨਾਂ ਟਰੱਕਾਂ ਵੱਲੋਂ ਚੱਕਰ ਲਾਏ ਗਏ। ਦਰਅਸਲ 1 ਦਸੰਬਰ ਨੂੰ ਰਿਜ ਮੈਦਾਨ ਤੇ ਏਡਜ਼ ਸੰਬੰਧੀ ਇੱਕ ਸਮਾਗਮ ਹੋਣਾ ਹੈ, ਜਿਸ ਲਈ ਇਹਨਾਂ ਟਰੱਕਾਂ 'ਚ ਸਮਾਨ ਮੰਗਵਾਇਆ ਗਿਆ। ਨਾ ਸਿਰਫ ਟਰੱਕ ਹੀ ਆਏ, ਬਲਕਿ ਰਿਜ ਮੈਦਾਨ ਤੇ ਕਿੱਲਾਂ ਵੀ ਠੋਕੀਆਂ ਗਈਆਂ। ਵਿਰੋਧੀਆਂ ਤੋਂ ਇਹ ਟਰੱਕਾਂ ਦਾ ਭਾਰ ਝੱਲਿਆ ਨਹੀਂ ਗਿਆ, ਜਿਸ ਨੂੰ ਲੈ ਕੇ ਸ਼ਿਮਲਾ ਦੇ ਸਾਬਕਾ ਡਿਪਟੀ ਮੇਅਰ ਟਿਕੇਂਦਰ ਸਿੰਘ ਪੰਵਰ ਵੱਲੋਂ ਗ੍ਰਹਿ ਵਿਭਾਗ ਅਧਿਕਾਰੀਆਂ ਖਿਲਾਫ FIR ਦਰਜ ਕਰਵਾਈ ਗਈ ਹੈ।
पानी एक कंपनी बनाकर प्राइवेट कंपनी को दे दिया है, कोई ओनरशिप नहीं है, टैंक की कोई ओनरशिप नहीं है, म्यूनिसिपल कॉर्पोरेशन का कोई दबाव नहीं है। और कौन ये फंक्शन रिज पे कर रहा है, जबकि रिज पे कोई भी फंक्शन करने के लिए हाई कोर्ट का कंप्लीट मना है। इसमें ऑलरेडी पिटीशन फाइल हुई हुई है, उसके बावजूद भी कोई डर नहीं है। सरकार को और एडमिनिस्ट्रेशन को देखना चाहिए।
ਦੱਸਦੀ ਕਿ ਰਿਜ ਮੈਦਾਨ ਹੇਠਾਂ 120 ਸਾਲ ਪੁਰਾਣਾ ਪਾਣੀ ਦਾ ਟੈਂਕ ਹੈ ਤੇ ਰਿਵੋਲੀ ਥੀਏਟਰ ਨੇੜੇ ਦਾ ਇਲਾਕਾ ਪਹਿਲਾਂ ਧੱਸ ਵੀ ਚੁੱਕਿਆ ਹੈ, ਜਿਸ ਕਰਕੇ ਇਸ ਥਾਂ ਨੂੰ ਕਾਫੀ ਸੰਵੇਦਨਸ਼ੀਲ ਮੰਨਿਆ ਜਾਂਦਾ ਹੈ ਤੇ ਭਾਰੀ ਵਾਹਨਾਂ ਦੇ ਆਉਣ ਤੇ ਪਾਬੰਦੀ ਲਾਈ ਗਈ ਹੈ। ਸਿਰਫ ਐਂਬੂਲੈਂਸਾਂ ਨੂੰ ਹੀ ਆਉਣ ਜਾਣ ਦੀ ਇਜਾਜ਼ਤ ਹੈ। ਭਾਵੇਂ ਟਰੱਕਾਂ ਦੀ ਆਵਾਜਾਈ ਲਈ ਮਨਜ਼ੂਰੀ ਲਈ ਗਈ ਸੀ, ਪਰ ਇਸ ਤਰ੍ਹਾਂ ਸੰਵੇਦਨਸ਼ੀਲ ਇਲਾਕੇ 'ਚ ਭਾਰ ਲੈ ਕੇ ਕਿਸੇ ਅਣਹੋਣੀ ਨੂੰ ਸੱਦਾ ਦੇਣਾ ਵੱਡੇ ਸਵਾਲ ਖੜੇ ਕਰਦਾ ਹੈ। ਦੇਖਣਾ ਹੋਵੇਗਾ ਕਿ ਅਧਿਕਾਰੀਆਂ ਖਿਲਾਫ ਕਾਰਵਾਈ ਹੁੰਦੀ ਹੈ ਜਾਂ ਫਿਰ ਮਾਮਲਾ ਹਾਈ ਕੋਰਟ ਤੱਕ ਜਾਂਦਾ ਹੈ। Bureau report, news 18।
ਹੁਣ ਗੱਲ ਕਰਦੇ ਹਾਂ ਲੁਧਿਆਣਾ ਦੇ ਸਮਰਾਲਾ ਚੌਂਕ ਦੀ, ਜਿੱਥੇ ਮੋਟਰਸਾਈਕਲ ਤੇ ਬੱਸ ਦੀ ਟੱਕਰ ਹੋਣ ਤੋਂ ਬਾਅਦ ਪ੍ਰਵਾਸੀਆਂ ਨੇ ਹਾਈ ਵੋਲਟੇਜ ਹੰਗਾਮਾ ਕੀਤਾ ਤੇ ਬੱਸ ਡਰਾਈਵਰ ਦੀ ਕੁੱਟਮਾਰ ਕਰਦੇ ਹੋਏ ਪੁਲਿਸ ਮੁਲਾਜ਼ਮ ਦੇ ਨਾਲ ਵੀ ਧੱਕਾ ਮੁੱਕੀ ਕੀਤੀ ਗਈ।
ਚੌਂਕ 'ਚ ਵੱਡੀ ਗਿਣਤੀ 'ਚ ਜਮ੍ਹਾਂ ਹੋਏ ਪ੍ਰਵਾਸੀ ਹੱਥ ਦੇ ਵਿੱਚ ਡਾਂਗਾਂ ਲੈ ਕੇ ਨੌਜਵਾਨ ਦੀ ਕੀਤੀ ਜਾ ਰਹੀ ਕੁੱਟਮਾਰ। ਪੁਲਿਸ ਮੁਲਾਜ਼ਮ ਦੇ ਨਾਲ ਧੱਕਾ ਮੁੱਕੀ ਕਰਦੇ ਹੋਏ ਲੋਕ। ਇਸ ਗੁੰਡਾਗਰਦੀ ਦਾ ਕਾਰਨ ਸੀ ਸੜਕ ਹਾਦਸਾ, ਜਿੱਥੇ ਪ੍ਰਵਾਸੀਆਂ ਨੇ ਹਾਈ ਵੋਲਟੇਜ ਹੰਗਾਮਾ ਕਰਕੇ 1 ਘੰਟੇ ਦੀ ਟ੍ਰੈਫਿਕ ਜਾਮ ਕਰ ਦਿੱਤੀ। ਇਹ ਤਸਵੀਰਾਂ ਲੁਧਿਆਣਾ ਦੇ ਸਮਰਾਲਾ ਚੌਂਕ ਦੀਆਂ ਨੇ, ਜਿੱਥੇ ਆਪਣੇ ਧਿਆਨ ਆ ਰਹੇ ਮੋਟਰਸਾਈਕਲ ਸਵਾਰ ਪ੍ਰਵਾਸੀ ਬੱਸ ਦੇ ਨਾਲ ਟਕਰਾ ਗਿਆ। ਜਦੋਂ ਬੱਸ ਡਰਾਈਵਰ ਨੇ ਜ਼ਖਮੀ ਨੂੰ ਚੁੱਕਣ ਦੀ ਕੋਸ਼ਿਸ਼ ਕੀਤੀ ਤਾਂ ਵੱਡੀ ਗਿਣਤੀ ਵਿੱਚ ਪ੍ਰਵਾਸੀਆਂ ਨੇ ਇਕੱਠੇ ਹੋ ਕੇ ਡਰਾਈਵਰ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਤੇ ਗੁੱਸੇ ਵਿੱਚ ਆ ਕੇ ਬੱਸ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਵੀ ਕੀਤੀ। ਪਰ ਜਦੋਂ ਪੁਲਿਸ ਮੁਲਾਜ਼ਮ ਪ੍ਰਵਾਸੀਆਂ ਨੂੰ ਸ਼ਾਂਤ ਕਰਵਾਉਣ ਦੇ ਲਈ ਅੱਗੇ ਆਇਆ ਤਾਂ ਲੋਕਾਂ ਨੇ ਮੁਲਾਜ਼ਮ ਦੇ ਨਾਲ ਹੀ ਖਿੱਚਧੂਹ ਕਰਕੇ ਬਹਿਸਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ। ਇਹ ਸਭ ਦੇਖ ਕੇ ਪੰਜਾਬੀਆਂ ਨੇ ਬਚਾਅ ਕਰਨ ਦਾ ਯਤਨ ਕੀਤਾ ਤਾਂ ਮਾਹੌਲ ਹੋਰ ਗਰਮ ਹੋ ਗਿਆ। ਦੂਜੇ ਪਾਸੇ ਹਾਦਸੇ ਦੇ ਵਿੱਚ ਜ਼ਖਮੀ ਹੋਏ ਵਿਅਕਤੀ ਦੀ ਇਲਾਜ ਦੇ ਦੌਰਾਨ ਮੌਤ ਹੋ ਗਈ।
ਮਾਮਲਾ ਵੀਰੇ, ਕੋਈ ਬੱਸ ਵਾਲਾ ਇਹਨਾਂ ਨੇ ਬੰਦੇ ਨੂੰ ਟੱਕਰ ਟੁੱਕਰ ਮਾਰ ਕੇ ਚਲੇ ਗਿਆ। ਇਹਨਾਂ ਨੇ ਥਾਣੇ ਕਰਾਤੀ ਪੁਲਿਸ 'ਚ ਬੱਸ। ਇਹਨਾਂ ਨੇ ਏਦਾਂ ਕਿ ਇੰਨਾ ਗੰਦ ਪਾਇਆ ਭਈਆ ਨੇ, ਪਹਿਲਾਂ ਪੁਲਿਸ ਵਾਲਿਆਂ ਨੂੰ ਕੁੱਟਿਆ, ਅਸੀਂ ਬਚਾਇਆ ਤੇ ਪੁਲਿਸ ਨੂੰ ਅਸੀਂ ਬਚਾਓਗੇ, ਸਾਨੂੰ ਕੌਣ ਬਚਾਊਗਾ? ਇਹਨਾਂ ਦਾ ਰਾਜ ਪੂਰਾ ਹੋਇਆ ਪਿਆ। ਫਿਰ ਸਰਦਾਰ ਭਾਈ ਦੀ ਪੱਗ ਨੂੰ ਹੱਥ ਪਾਇਆ, ਮੈਂ ਫੜ ਗਿਆ, ਡਾਂਗ ਖੋ ਕੇ ਗਿਰਿਆ, ਮੈਂ ਵੀ ਗਿਰਿਆ ਵਾ। ਇਹਨਾਂ ਨੇ ਐਸੀ ਤੈਸੀ ਫਿਰ ਸਾਰੇ ਭੱਜ ਗਏ। ਇਹਨਾਂ ਦਾ ਬੁਰਾ ਹਾਲ ਹੋਣਾ ਚਾਹੀਦਾ ਵਾ, ਨਹੀਂ ਤਾਂ ਇਹਨਾਂ ਨੇ ਅੱਜ ਪੰਜਾਬ 'ਚ ਸਾਨੂੰ ਰਹਿਣ ਨਹੀਂ ਦੇਣਾ।
ਪੁਲਿਸ ਮੁਤਾਬਿਕ ਹਾਦਸੇ ਤੋਂ ਬਾਅਦ ਬੱਸ ਨੂੰ ਕਬਜ਼ੇ ਦੇ ਵਿੱਚ ਲੈ ਕੇ ਬੱਸ ਡਰਾਈਵਰ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ।
ਬੱਸ ਵਾਲੇ ਨੂੰ ਕੁੱਟਣ ਲੱਗ ਪਏ। ਮੈਂ ਜਿਹੜਾ ਬੰਦਾ ਫੱਟੜ ਸੀਗਾ ਉਹਨੂੰ ਹਸਪਤਾਲ ਭੇਜਤਾ ਤੇ ਮੈਂ ਕਿਹਾ ਚੱਲ ਬੱਸ ਦਾ ਲੱਗੇ ਨੁਕਸਾਨ, ਕਹਿੰਦੇ ਬੱਸ ਨੂੰ ਅੱਗ ਲਾਉਣੀ ਆ। ਮੈਂ ਬੱਸ ਨੂੰ ਬਰਾਬਰ ਡਰਾਈਵਰ ਨੂੰ ਕਿਹਾ ਵੀ ਬੱਸ ਭਜਾ ਤੇ ਥਾਣੇ ਲੈ ਚੱਲਦੇ ਆ। ਥਾਣੇ ਜਾ ਕੇ ਮੈਂ ਬੰਦਾ ਹਵਾਲਾਤ ਤੇ ਡਰਾਈਵਰ ਲੈ ਆਇਆ, ਗੱਡੀ ਰਾਉਂਡ ਅਪ ਹੈ।
ਪ੍ਰਵਾਸੀਆਂ ਵੱਲੋਂ ਕੀਤੀ ਗੁੰਡਾਗਰਦੀ ਤੋਂ ਬਾਅਦ ਸਥਾਨਕ ਲੋਕਾਂ ਨੇ ਪੁਲਿਸ ਤੇ ਸਹੀ ਕਾਰਵਾਈ ਨਾ ਕਰਨ ਦੇ ਇਲਜ਼ਾਮ ਲਗਾਏ ਨੇ। ਸ਼ਹਿਰ ਵਾਸੀਆਂ ਨੇ ਮੰਗ ਕੀਤੀ ਹੈ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਲੇ ਅਜਿਹੇ ਲੋਕਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹੁਣ ਵੇਖਣਾ ਹੋਵੇਗਾ ਕਿ ਵਿਅਕਤੀ ਦੀ ਮੌਤ ਤੋਂ ਬਾਅਦ ਸਮਰਾਲਾ ਚੌਂਕ ਦੇ ਵਿੱਚ ਮਾਹੌਲ ਸ਼ਾਂਤ ਕਰਨ ਦੇ ਲਈ ਪੁਲਿਸ ਕੀ ਰਣਨੀਤੀ ਬਣਾਉਂਦੀ ਹੈ। ਲੁਧਿਆਣਾ ਤੋਂ ਰੋਹਿਤ ਗੌੜ, News18 Punjab.